ਲੰਘ ਜਾ ਸੰਦੀਪ। ਸੰਦੀਪ, ਮੇਰੀ ਗੱਲ ਸੁਣ, ਸੱਸ ਤੇਰੀ ਕਿਉਂ ਨਹੀਂ ਬਾਹਰ ਆਉਂਦੀ? ਉਹਨੂੰ ਕਹਿ ਵੀ ਸਾਰੇ ਜਾਣੇ ਉੱਥੇ ਬੈਠੇ ਆ ਆਣ ਕੇ ਤੇ ਉਹ ਅੰਦਰ ਵੜੀ ਆ।
ਭਾਬੀ, ਉਹ ਮੂੰਹ ਬਣਾ ਕੇ ਬੈਠੀ ਆ ਕਿ ਕੁੜੀ ਕਿਉਂ ਹੋ ਗਈ ਆ। ਤੁਸੀਂ ਉਹਨਾਂ ਦੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਇਹਨਾਂ ਨਾਲ ਸਵੇਰੇ ਗੱਲ ਕਰਾਂਗੇ।
ਚੱਲ ਉਹ ਤੇ ਹੈ ਹੀ ਆ, ਕੋਈ ਗੱਲ ਨਹੀਂ ਆ, ਪਰ ਇਹ ਆ ਕਿ ਜਦੋਂ ਬੁੜੀਆਂ ਸਾਰੀਆਂ ਵੇਖਣਗੀਆਂ ਤੇ ਕੀ ਕਹਿਣਗੀਆਂ?
ਹੁਣ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਸਾਨੂੰ ਲੋਕਾਂ ਨੇ ਗੱਲਾਂ ਕਰਨੀਆਂ ਵਾਂ।
ਕਈ ਤੇ ਉੱਠ ਕੇ ਚਲ ਵੀ ਗਈਆਂ ਵਾ ਵੀ ਇਹ ਤਾਂ ਅੰਦਰੋਂ ਬਾਹਰ ਹੀ ਨਹੀਂ ਆਉਂਦੇ। ਚੱਲ ਆ ਜਾ ਗਾ ਬਹੂ।
ਚੱਲ ਅੱਜ ਦਾ ਦਿਨ ਹੀ ਆ ਜਾਂਦੇ, ਨਹੀਂ ਬੁਲਾਉਣਾ ਤੇ।
ਚੱਲ ਕੋਈ ਨਹੀਂ ਆ, ਹੁਣ ਦਾ ਟਾਈਮ ਕੱਢ ਹਾਂ, ਜਿਹੜੀਆਂ ਬੈਠੀਆਂ ਵਾ ਉਹਨਾਂ ਨੇ ਵੀ ਕਹਿਣਾ ਵਾ ਖਰੇ ਕਿਉਂ ਨਹੀਂ ਅੰਦਰੋਂ ਆਉਂਦੀਆਂ।
ਚੱਲ ਆ ਜਾਓ ਤੁਸੀਂ।
ਆਹੋ, ਚੱਲ ਆ ਜਾ।
ਭਰੀ ਆਈ ਤੇ ਸੁਲੱਖਣੀ ਜਾਈ।
ਸੁਲੱਖਣੀ ਜਾਏ।
ਭਰੀ ਆਈ ਤੇ ਸੁਲੱਖਣੀ ਜਾਈ।
ਭਰੀ ਆਈ ਸੁਲੱਖਣੀ ਜਾਈ।
ਭਰੀ ਆਈ ਸੁਲੱਖਣੀ ਜਾਈ। ਭਾਬੀ ਜੀ, ਮੂੰਗਫਲੀ ਲੈ ਕੇ ਆਓ, ਸਾਰਿਆਂ ਨੂੰ ਵੰਡ ਦੋ ਹੁਣ।
ਹਾਂਜੀ, ਕੋਈ ਨਹੀਂ ਭਾਜੀ, ਮੈਂ ਲਿਆਉਣੀ ਆ। ਕਾਈ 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 ਆਪਾਂ ਦੋਵੇਂ ਨੱਚੀਏ, ਨੈਣਾਂ ਤੇ ਭਰਜਾਈ, ਆਪਾਂ ਦੋਵੇਂ ਨੱਚੀਏ, ਨੈਣਾਂ ਤੇ ਭਰਜਾਈ।
ਦੀਪ, ਠੰਡ ਬੜੀ ਆ, ਕੁੜੀ ਨੂੰ ਲੈ ਕੇ ਅੰਦਰ ਚਲੋ, ਠੀਕ ਆ?
ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਦਾ ਹਾਲ ਵੇਖ ਲਓ, ਸਾਰੇ ਜਾਣੇ ਬੈਠੇ ਸੀ ਨਾ ਤੇ ਮੰਮੀ ਇੱਕ ਵਾਰੀ ਨਹੀਂ ਆਏ, ਕਿੰਨੀ ਬੇਇੱਜ਼ਤੀ ਹੁੰਦੀ ਆ।
ਉਹ ਸੰਦੀਪ, ਕੋਈ ਗੱਲ ਨਹੀਂ, ਹੁਣ ਇਹ ਗੱਲ ਕਰਨ ਦਾ ਫਾਇਦਾ ਕੋਈ ਹੈ ਨਹੀਂ ਆ, ਠੀਕ ਹੈ ਨਾ? ਤੂੰ ਰਹਿਣ ਹੀ ਦੇ, ਠੀਕ ਆ? ਸੰਦੀਪ, ਇਹ ਗੱਲ ਛੱਡ ਤੂੰ, ਸਵੇਰੇ ਮੈਂ ਚੱਜ ਨਾਲ ਗੱਲ ਕਰੂੰਗਾ। ਸਾਰਾ ਆਂਢ ਗੁਆਂਢ ਆ ਕੇ ਬੈਠਾ ਵਾ ਤੇ ਕੱਲੀ ਨਹੀਂ ਆ ਅੰਦਰੋਂ ਆਈ, ਇਹਨੂੰ ਦੱਸੂਗਾ ਚੰਗੀ ਤਰ੍ਹਾਂ ਸਵੇਰੇ।
ਚਲੋ ਅੱਜ ਦਾ ਦਿਨ ਹੀ ਆ ਜਾਂਦੇ।
ਇਹ ਨਹੀਂ ਨਾ ਆਈ, ਇਹਨੂੰ ਭੁਗਤਣਾ ਪਊਗਾ ਹੁਣ। ਤੂੰ ਚੱਲ ਕੁੜੀ ਨੂੰ ਲੈ ਕੇ ਅੰਦਰ।
ਚਲੋ ਕੋਈ।
ਕਿੱਡਾ ਯਾਰ ਦਿਮਾਗ ਖਰਾਬ ਹੋਇਆ ਵਾ, ਲੋਕਾਂ ਨੇ ਗੱਲਾਂ ਕਰਨੀਆਂ ਹੀ ਆ ਵੀ ਸਾਰੇ ਆ ਕੇ ਬੈਠੇ ਆ, ਇਹਨਾਂ ਦੀ ਮਾਂ ਪਤਾ ਨਹੀਂ ਕਿਉਂ ਨਹੀਂ ਬਾਹਰ ਨਿਕਲੀ। ਕੋਈ ਗੱਲ ਨਹੀਂ ਮਾਤਾ, ਤੈਨੂੰ ਮੈਂ ਸਵੇਰੇ ਦੱਸਣਾ ਵਾ ਕਿਹੜੇ ਭਾਅ ਵਿਕਦੀ ਆ।
ਮਾਤਾ ਉੱਠੋ ਹਾਂ।
ਕੀ ਗੱਲ ਹੋ ਗਈ ਆ? ਉੱਠੋ।
ਗੱਲ ਤੁਹਾਨੂੰ ਨਹੀਂ ਪਤਾ ਕੀ ਹੋਣੀ ਆ?
ਕੀ ਹੋਇਆ?
ਤੁਸੀਂ ਰਾਤ ਭੁੱਗੇ 'ਚ ਪਾਣੀ ਪਾਤਾ ਸੀ, ਕਿੰਨਾ ਕੁ ਚੰਗਾ ਕੰਮ ਕੀਤਾ ਸੀ।
ਤੇ ਤੂੰ ਚਮਣਾ ਇਕੱਠਾ ਕੀਤਾ, ਤੈਨੂੰ ਸ਼ਰਮ ਨਹੀਂ ਆਈ ਇਕੱਠਾ ਕਰਦਿਆਂ ਨੂੰ?
ਨਹੀਂ, ਚੌਣਾ ਦਾ ਇਕੱਠਾ ਕੀਤਾ ਸੀ?
ਅਗਲੇ ਤਮਾਸ਼ਾ ਵੇਖਦੇ ਲੋਕੀ।
ਸਾਰੇ ਹੱਸਣ ਖੇਡਣ ਡੇ ਸੀ, ਚੰਗਾ ਨਹੀਂ ਲੱਗਦੇ?
ਨਹੀਂ, ਮੈਨੂੰ ਨੀ ਚੰਗੇ ਲੱਗਦੇ ਤਮਾਸ਼ਾ ਵੇਖਣ ਵਾਲੇ ਹੀ ਸਾਰੇ।
ਉਹ ਰਿਸ਼ਤੇਦਾਰ ਆਏ ਆ ਮਾਤਾ, ਮਾੜੀ ਮੋਟੀ ਸ਼ਰਮ ਕਰ ਲੈਂਦੀ ਕਿਤੇ।
ਨਾ, ਸ਼ਰਮ ਤਾਂ ਤੁਹਾਨੂੰ ਹੈ ਨਹੀਂ ਆ, ਮੈਨੂੰ ਤੇ ਹੈਗੀ ਆ।
ਉਹ ਸਾਨੂੰ ਹੈਗੀ ਆ, ਤੂੰ ਸਿਆਣੀ ਬਿਆਣੀ ਸੀ ਤੇ ਕਿਹੋ ਜਿਹੇ ਕੰਮ ਕਰਨ ਡਈ ਆ?
ਮੈਂ ਕਰਨੀ ਏਦਾਂ ਹੀ ਕਰਨੀ ਆ। ਮੈਂ ਰਿਸ਼ਤੇਦਾਰ ਹੋਣਗੇ ਤੇਰੇ, ਮੇਰਾ ਕੋਈ ਰਿਸ਼ਤੇਦਾਰ ਨਹੀਂ ਆਇਆ। ਤੂੰ ਤੇ ਘਰ ਖਵਾਲਣ ਨੂੰ ਤੁਰਿਆ ਵਾ, ਹੋਰ ਸੱਦ ਸੱਦ ਕੇ ਤੇ ਖਵਾਲ ਲਾ, ਬਾਲ ਲਾ ਸ਼ਰੀਕਾਂ ਨੂੰ ਲਿਆ ਕੇ ਇੱਥੇ। ਮੈਂ ਹੀ ਜਿਹੜਾ ਘਰ ਬਣਾ ਹਟਿਆ ਤੁਹਾਡਾ, ਤੁਸੀਂ ਹੀ ਜਾੜਨੇ ਤੁਰੇ ਹੁਣ ਤੇ ਜਾੜ ਲਓ ਜਿੰਨਾ ਕੁ ਜਾੜਿਆ ਜਾਂਦਾ ਵਾ।
ਉਹ ਮਾਤਾ ਜਾਰਨਾ ਕੀ ਆ?
ਆਹੋ,
ਜਿੰਨੇ ਜਣੇ ਆਏ ਸੀ ਨਾ, ਦੁਗਣਾ ਦੇ ਕੇ ਗਏ ਆ।
ਮੈਂ ਨੀ ਬਹੁਤ ਦੇ ਗਏ, ਤੇਰਾ ਘਰ ਭਰ ਗਿਆ ਤੇ ਨਾ।
ਨਾਲੇ ਧੀ ਧਣੀ ਦੀ ਲੋਹੜੀ ਸੀ, ਚੰਗਾ ਕੰਮ ਨਹੀਂ ਕੀਤਾ ਤੁਸੀਂ, ਠੀਕ ਹੈ ਨਾ?
ਮੈਂ ਤੇ ਏਦਾਂ ਹੀ ਕਰ
ਸਾਰਾ ਗੁਆਂਢ ਮੱਥਾ ਪੁੱਛਣ ਡਿਆ ਸੀ, ਤੁਹਾਡੀ ਮਾਂ ਕਿਉਂ ਨਹੀਂ ਬਾਹਰ ਆਉਣ ਡਈ? ਜੇ ਆਈ ਆਈ ਉੱਤੇ ਪਾਣੀ ਪਤਾ ਵਿੱਚ ਲਿਆ ਕੇ।
ਜਿਹੜੇ ਗੱਲਾਂ ਕਰਦੇ ਸੀ ਨਾ, ਤੂੰ ਮੇਰੇ ਵੱਲ ਘਲਾਉਣਾ ਸੀ ਉਹਨੂੰ, ਮੈਂ ਆਪੇ ਘਰ ਬਾਰ ਪੂਰਾ ਕਰ ਲੈਂਦੀ ਉਹਨਾਂ ਦਾ।
ਤੇ ਬਹੁਤ ਚੰਗਾ ਕਰਨਾ ਸੀ ਹਨਾ।
ਕਰਨਾ ਨੀ।
ਖੁਸ਼ੀ ਖੁਸ਼ੀ ਅਗਲੇ ਆਏ ਸੀ।
ਵੇਖ ਲਓ ਭਾਬੀ, ਕਿਦਾਂ ਡਏ ਉੱਚੀ ਉੱਚੀ ਬੋਲਣ। ਮਾਤਾ ਨੂੰ ਕਿਤੇ ਸ਼ਰਮ ਨਹੀਂ ਹੈਗੀ ਕਿ ਘਰ ਪ੍ਰਾਹੁਣੇ ਆਏ ਆ, ਮੈਂ ਚੁੱਪ ਕੀਤੀ ਰਵਾਂ।
ਸੰਦੀਪ, ਤੂੰ ਚੁੱਪ ਕਰਕੇ ਟਾਈਮ ਕੱਢ ਲਾ। ਰਾਤੀ ਵੀ ਬੜਾ ਕੁਝ ਹੋ ਗਿਆ ਵਾ। ਗੁੱਸਾ ਤੇ ਮੈਨੂੰ ਵੀ ਬੜਾ ਵਾ ਉਹਨਾਂ ਤੇ, ਵੀ ਇਹਨਾਂ ਨੂੰ ਨਾ ਇੱਕ ਵਾਰ ਸਮਝਾ ਹੀ ਲਵਾਂ ਵੀ ਕਿੱਦਾਂ ਕਰੀਦੀ ਆ ਧੀਆਂ ਦੇ ਨਾਲ। ਪਰ ਮੈਂ ਨਾ ਚੁੱਪ ਕਰਕੇ ਟਾਈਮ ਡਈ ਆ ਕੱਢਣ।
ਕੋਈ ਗੱਲ ਨਹੀਂ ਭਾਬੀ, ਜਾਨੀ ਆ ਮੈਂ ਅੰਦਰ।
ਸੰਦੀਪ, ਮੇਰੀ ਸੁਣ ਗੱਲ, ਤੂੰ ਬਹਿ ਜਾ ਇੱਥੇ। ਮੈਂ ਨਹੀਂ ਚਾਹੁੰਦੀ ਵੀ ਸਾਡੇ ਹੁੰਦਿਆਂ ਨਾ ਹੋਰ ਵੱਧ ਤਮਾਸ਼ਾ ਲੱਗੇ, ਕਿਉਂਕਿ ਵੀਰ ਤੇਰਾ ਵੀ ਇੱਥੇ ਹੀ ਆ ਤੇ ਤੈਨੂੰ ਪਤਾ ਵਾ, ਜੇ ਤੇ ਬੋਲਣ ਤੇ ਭਾਵੇਂ ਨਾ ਹੀ ਬੋਲਣ, ਤੇ ਜੇ ਇਹਨਾਂ ਨੂੰ ਗੁੱਸਾ ਚੜ ਗਿਆ ਨਾ ਤੇ ਫਿਰ ਉਹਨਾਂ ਨੇ ਇਹ ਨਹੀਂ ਵੇਖਣਾ ਵੀ ਤੇਰੀ ਸੱਸ ਵਾ ਕਿ ਕੌਣ ਵਾ।
ਭਾਬੀ, ਇਹ ਜਾਣ ਬੁੱਝ ਕੇ ਕਰਨ ਡੇ ਆ ਕਿ ਘਰ 'ਚ ਲੜਾਈ ਪਵੇ, ਇਹਨਾਂ ਨੂੰ ਵੀ ਪਤਾ ਲੱਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮਾਤਾ ਦੀ, ਮਾਤਾ ਕਿਉਂ ਇਦਾਂ ਕਰਨ ਡਈ ਸਾਡੇ ਨਾਲ।
ਮੈਂ ਨਹੀਂ ਵੀ ਹੱਦ ਹੀ ਹੋਈ ਆ, ਸਾਰਾ ਸ਼ਰੀਕਾ ਰਾਤੀ ਬੈਠਾ।
ਜਿੱਦਾਂ ਤੁਹਾਡੇ ਕੰਮ ਵਾ ਨਾ, ਇਹ ਛੇਤੀ ਅੱਡ ਹੋ ਜਾਣਾ ਮੇਰੇ ਹਿਸਾਬ ਨਾਲ।
ਵੀ ਕੋਈ ਗੱਲ ਨਹੀਂ, ਹੋ ਜਾ। ਅੱਗੇ ਤੇਰੇ ਲੜਨ ਲੱਗਣ ਵਾਲੀ ਵੀ ਕਹਿ ਗਈ ਆ ਮੈਨੂੰ ਵੀ ਮੈਂ ਅੱਡ ਹੋ ਜਾਣਾ ਵਾ, ਤੇ ਤੁਸੀਂ ਹੋ ਜਾਓ।
ਤੇ ਉਹਨਾਂ ਨੇ ਕਹਿਣਾ ਹੀ ਆ। ਨਿੱਕੀ ਜਿਹੀ ਕੁੜੀ ਆ, ਉਹਨੂੰ ਕਿਤੇ ਦੁੱਧ ਨਹੀਂ ਕਦੀ ਗਰਮ ਕਰਕੇ ਦੇਣਾ, ਕਦੀ ਕੋਈ ਲਾਗੋਂ ਕੰਮ ਨਹੀਂ ਕਰਾਉਣਾ।
ਨਹੀਂ, ਮੈਂ ਨਹੀਂ ਦੇਣਾ, ਸਿੱਧੀ ਜਿਹੜੀ ਗੱਲ ਵਾ।
ਤੂੰ ਨਹੀਂ ਦੇਣਾ, ਫਿਰ ਕਿਹਨੇ ਕਰਨਾ? ਇਹਨੂੰ ਚੰਗਾ ਮਾਤਾ ਅੱਡ ਹੀ ਹੋ ਜਾਈਏ, ਇਹੋ ਕੰਮ ਚੰਗਾ ਵਾ।
ਵੀ ਚੰਗਾ ਚੰਗਾ ਹੋ ਜਾ ਅੱਡ।
ਤੇ ਹੋਣਾ ਹੀ ਆ ਫਿਰ ਮੈਂ।
ਮੈਂ ਵੇਖੀ ਕਿੰਨੀਆਂ ਕੁ ਪੰਡਾਂ ਪਾਉਣਾ ਵਾ ਤੂੰ।
ਮੈਂ ਪੰਡਾਂ ਮੈਂ ਕਾਹਦੀਆਂ ਪਾਉਣੀਆਂ ਵਾ? ਤੁਸੀਂ ਤਾਂ ਲੋਕਾਂ ਨੂੰ ਤਮਾਸ਼ਾ ਲਾ ਲਾ ਦੱਸਣ ਡੇ ਹੋ।
ਮੇਰੀ ਰੋਟੀ ਆ, ਰੋਟੀ ਆ ਨਾ ਮੇਰੀ ਦੋ ਬੁਰਕੀਆਂ, ਮੈਂ ਪਕਾ ਕੇ ਖਾ ਲੂੰਗੀ, ਤੁਹਾਡੇ ਸਿਰ ਤੇ ਨੀ ਮੈਂ ਬੈਠੀ।
ਆਹੋ ਕੰਮ ਕਰੋ, ਠੀਕ ਹੈ ਨਾ, ਬੁਢਾਪੇ 'ਚ।
ਤੇ ਲੋਕਾਂ ਨੂੰ ਦੱਸਿਓ ਵੀ ਮੈਂ ਕੱਲਾ ਕੱਲਾ ਹੈਗਾ ਤੇ ਮੈਂ ਮਾਂ ਨਾਲ ਅੱਡ ਹੋ ਗਿਆ ਵਾਂ।
ਤੇ ਲੋਕਾਂ ਨੂੰ ਵੀ ਪਤਾ ਵਾ ਕਿ ਮਾਂ ਕਿੰਨੇ ਚੰਗੇ ਕੰਮ ਕਰਨ ਡਈ ਆ।
ਆਹ, ਸਾਰਿਆਂ ਨੂੰ ਪਤਾ ਵਾ।
ਸਾਰਿਆਂ ਵੇਖ ਹੀ ਲਿਆ ਨਾ ਗਵਾਂਢ ਮੱਥੇ ਨੇ।
ਨਹੀਂ, ਮੈਂ ਸਾਰਿਆਂ ਨੂੰ ਪਤਾ ਤੁਹਾਡੀ ਕਰਤੂਤ ਦਾ, ਜਿੰਨੇ ਕੁ ਮਾਲਕ ਹੈਗੇ ਤੁਸੀਂ ਦੋਵੇਂ ਜਣੇ।
ਮਾਤਾ ਅਸੀਂ ਕੁਝ ਨਹੀਂ ਮਾਰਿਆ ਗਾਂਡੇ, ਠੀਕ ਹੈ ਨਾ?
ਵੇ ਕੁੜੀ ਮੇਰੀ ਘਰੋਂ ਕੱਢ ਛੱਡੀ ਤੁਸੀਂ, ਉਹਨੂੰ ਨਾ ਵਿਹੜੇ ਵੜਨ ਦਿੱਤਾ ਮੁੜ ਕੇ।
ਅਸੀਂ ਗਲਤੀਆਂ ਵੀ ਮੰਨ ਲਈਆਂ, ਸਭ ਕੁਝ ਕਰਕੇ ਵੇਖ ਲਿਆ ਵਾ, ਮਾਫੀਆਂ ਵੀ ਮੰਗੀਆਂ।
ਅੱਜ ਕਰ ਲੀਆਂ ਤੇ ਕੱਲ ਨੂੰ ਮਾਫੀਆਂ ਮੰਗ ਲੀਆਂ, ਫੜੇ ਮੂੰਹ ਤੁਹਾਡਾ ਜਾਏ ਵਰਾਂ ਹੋ ਜਾਂਦਾ ਤੁਹਾਡਾ।
ਮਾਤਾ, ਤੁਹਾਨੂੰ ਅਕਲ ਨਹੀਂ ਆਉਣੀ, ਠੀਕ ਹੈ ਨਾ? ਤਰਨ ਜਿੱਦਾਂ ਮਰਜ਼ੀ ਮੱਥਾ ਮਾਰੀ ਜਾਓ।
ਤੈਨੂੰ ਤਾਂ ਬਹੁਤ ਅਕਲ ਵਾ। ਕੋਈ ਨਹੀਂ, ਜਿਹੜਾ ਰਾਤੀ ਕੰਮ ਕੀਤਾ ਵਾ ਨਾ, ਬਹੁਤਾ ਹੀ ਵਧੀਆ ਹੋਇਆ ਵਾ। ਇਹ ਮੈਂ ਕੁੜੀ ਨੂੰ ਫੋਨ ਲਾ ਕੇ ਦੱਸਣੀ ਆ ਵੀ ਆਹ ਕੁਛ ਮੈਂ ਕੀਤਾ ਈ ਓ, ਵੇਖੀ ਕਿੱਦਾਂ ਖੁਸ਼ ਹੁੰਦੀ ਆ। ਉਹਨੇ ਇਹੋ ਹੀ ਆਖਣਾ ਵਾ ਨਾ ਵੀ ਮੈਨੂੰ ਕਿਹੜਾ ਬੁਲਾਇਆ ਵਾ ਇਹਨਾਂ ਨੇ।
ਮੈਂ ਨੀ ਵੀ ਹੱਦ ਹੀ ਹੋਈ ਆ, ਸਾਰਾ ਸ਼ਰੀਕਾ ਰਾਤੀ ਬੈਠਾ ਸੀ, ਕੀ ਬੁੜੀਆਂ ਕਹਿਣਗੀਆਂ ਵੀ ਕੀ ਚੱਜ ਕੀਤਾ ਇਹਦੀ ਸੱਸ ਨੇ। ਮਾੜੀ ਮੋਟੀ ਜਿੰਨੀ ਸ਼ਰਮ ਨਹੀਂ ਹੈਗੀ ਕਿਤੇ ਇਹਨਾਂ ਨੂੰ। ਤੂੰ ਨਾ ਚੁੱਪ ਕਰ ਜਾ ਤੇ ਆਪਾਂ ਹੁਣ ਚੱਲ ਜਾਣਾ ਵਾ, ਤੇ ਜੇ ਕੋਈ ਗੱਲਬਾਤ ਹੋਊਗੀ ਨਾ ਤੇ ਸਾਨੂੰ ਫੋਨ ਤੇ ਦੱਸ ਦੀ, ਠੀਕ ਵਾ ਨਾ? ਵੀਰ ਤੇਰੇ ਅੱਗੇ ਬਾਹਰ ਵਾ, ਮੈਂ ਤਾਂ ਸਗੋਂ ਅੱਗੇ ਡਰ ਡਰ ਕੇ ਟਾਈਮ ਨਹੀਂ ਕੱਢਣ ਵੀ ਚੱਲ ਉਹਨਾਂ ਦੇ ਕੰਨੀ ਨਾ ਹੀ ਕੋਈ ਗੱਲ ਪਵੇ, ਤੇ ਜੇ ਉਹਨੂੰ ਪਤਾ ਲੱਗ ਗਿਆ ਨਾ ਤੇ ਫਿਰ ਵੇਖੀ ਹੋਰ ਨਾ ਹੋਵੇ ਇੱਥੇ ਵੱਧ ਖਲਾਰਾ ਪੈ ਜੇ।
ਭਾਬੀ, ਮੈਂ ਤੇ ਕਹਿੰਨੀ ਆ ਤੁਸੀਂ ਇੱਕ ਵਾਰੀ ਗੱਲ ਕਰਕੇ ਜਾਓ, ਇਹ ਜ਼ਿਆਦਾ ਹੀ ਤਾਂ ਚੜਦੇ ਜਾਣ ਡੇ ਆ। ਜੇ ਤੁਸੀਂ ਚੁੱਪ ਕਰਕੇ ਚੱਲ ਗਏ ਨਾ ਤੇ ਇਹਨਾਂ ਨੇ ਸਗੋਂ ਵੱਧ ਜਾਣਾ ਵਾ। ਕੋਈ ਗੱਲ ਨਹੀਂ, ਉਹਨਾਂ ਨੇ ਕਿਹੜਾ ਕੋਈ ਗੱਲ ਕੀਤੀ ਆ। ਏਦਾਂ ਭਾਬੀ ਉਹਨੇ ਦਿਨੋਂ ਦਿਨ ਨਾ ਸਿਰ ਤੇ ਚੜਦੀ ਜਾਣਾ ਵਾ।
ਸੰਦੀਪ, ਹੈ ਤਾਂ ਸਹੀ ਆ, ਪਰ ਸਾਨੂੰ ਫਿਰ ਵੀ ਸ਼ਰਮ ਆਉਂਦੀ ਆ ਵੀ ਤੇਰੇ ਸਹੁਰੇ ਆ, ਫਿਰ ਮੂੰਹ ਮੱਥੇ ਲੱਗਣਾ ਵਾ, ਤਾਂ ਕਰਕੇ ਚੰਗੇ ਨਹੀਂ ਲੱਗੀਦਾ ਹੈਗਾ।
ਤੇ ਭਾਬੀ, ਕਿੰਨਾ ਕੁ ਚਿਰ ਸੁਣੀ ਜਾਵਾਂਗੇ ਆਪਾਂ ਹੁਣ? ਜਦੋਂ ਇੱਕ ਵਾਰੀ ਮਾਫੀ ਮੰਗ ਲਈ ਆ ਤੇ ਮਾਫ ਕਿਉਂ ਨਹੀਂ ਕਰਦੇ?
ਚੱਲ ਕੋਈ ਨਹੀਂ ਸੰਦੀਪ, ਤੂੰ ਚੁੱਪ ਕੀਤੀ ਰਹੋ, ਆਪਾਂ ਕੋਈ ਗੱਲ ਨਹੀਂ ਕਰਨੀ ਹੈਗੀ, ਠੀਕ ਵਾ ਨਾ? ਆਪਾਂ ਹੁਣ ਇਦਾਂ ਕਰੀਏ, ਆਪਾਂ ਹੁਣ ਚੱਲ ਜਾਣਾ ਵਾ, ਠੀਕ ਆ ਨਾ?
ਮੈਂ ਤੇ ਕਹਿੰਨੀ ਤੁਸੀਂ ਰਹਿ ਪੈਂਦੇ 2 ਦਿਨ ਹੋਰ।
ਨਹੀਂ ਨਹੀਂ ਸੰਦੀਪ, ਰਹਿਣਾ ਨਹੀਂ ਆ, ਤੈਨੂੰ ਵੀ ਪਤਾ ਘਰ ਵੇਖਣਾ ਵਾ, ਹੁਣ ਰਾਤ ਦੇ ਆਪਾਂ ਅੱਗੇ ਆਏ ਆ, ਫੇਰ ਕਿਸੇ ਦਿਨ ਆਵਾਂਗੇ, ਠੀਕ ਆ ਨਾ?
ਕਿੰਨੀ ਇਹ ਬੇਇੱਜ਼ਤੀ ਕਰਵਾਉਣ ਡੇ ਸਾਡੀ, ਸਾਰੇ ਲੋਕੀ ਗੱਲਾਂ ਕਰਦੇ ਹੋਣੇ ਆ ਕਿ ਸੱਸ ਨਹੀਂ ਬਾਹਰ ਆਈ।
ਸੰਦੀਪ, ਸਿਆਣੇ ਬੰਦੇ ਨੂੰ ਬੰਦਾ ਕੀ ਆਖੇ? ਜਾਂ ਤਾਂ ਹੋਏ ਵੀ ਇਹ ਨਿਆਣੇ, ਇਹਨਾਂ ਨੂੰ ਪਤਾ ਕੱਖ ਨਹੀਂ ਹੈਗਾ, ਇਹ ਤੇ ਜਾਣ ਬੁੱਝ ਕੇ ਸਾਰਾ ਕੁਝ ਕਰਨ ਦੇ ਆ ਨਾ। ਤੇ ਕੋਈ ਨਹੀਂ, ਜੋ ਇਹਨਾਂ ਦੇ ਮਨ ਦੇ ਵਿੱਚ ਵਾ ਨਾ ਇਹਨਾਂ ਨੂੰ ਕਰ ਲੈਣ ਦੇ, ਰੀਝ ਪੂਰੀ ਕਰ ਲੈਂਦੇ ਜੋ ਕਰਦੇ ਆ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਵੇਖ ਲਾ। ਕੀ ਕਰੇ ਵਿਚਾਰੀ, ਸੱਚੀ ਟਾਈਮ ਹੀ ਕੱਢਣ ਦੀ ਆ ਇੱਥੇ। ਉਹਨਾਂ ਨੂੰ ਤਾਂ ਮਾੜੀ ਮੋਟੀ ਵੀ ਨਹੀਂ ਹੈਗੀ ਵੀ ਚਾਹੇ ਆਂਢ ਗੁਆਂਢ ਕੀ ਆਖੂਗਾ, ਲੋਕੀ ਕੀ ਗੱਲਾਂ ਕਰਨਗੇ। ਇੱਕ ਧੀ ਨੂੰ ਲੈ ਕੇ ਬਸ ਇਹ ਕੁਝ ਕਰੀ ਜਾਂਦੇ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਇਹਨਾਂ ਦਾ, ਇਹ ਕੀ ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਆਪਾਂ ਸੋ ਚਲੀ ਜਾਂਦੇ ਤੇ ਚੰਗੀ ਗੱਲ ਸੀ, ਹੋਰ ਨਾ ਹੋਵੇ ਕਿ ਐਵੇਂ ਗੱਲ ਕੋਈ ਮੂੰਹੋਂ ਨਿਕਲ ਜੇ ਤੇ ਐਵੇਂ ਖਲਾਰਾ ਵੱਜ ਜਾਊਗਾ।
ਪ੍ਰੋਗਰਾਮ ਤੇ ਸਾਰਾ ਮੁੱਕ ਗਿਆ ਵਾ, ਅਜੇ ਵੀ ਇੱਥੇ ਬੈਠੇ ਨੇ। ਜਾਣ ਦਾ ਨੀ ਨਾਂ ਲੈਣਾ ਠੰਡ ਦੇ ਵਿੱਚ ਕਿਤੇ। ਅਕਲ ਦੇ ਘਾਟੇ ਹੋਏ ਆ ਕਿਤੇ ਸਾਰਿਆਂ ਨੂੰ ਇਹਨਾਂ ਨੂੰ ਕਿਤੇ।
ਮਾਸੀ ਜੀ, ਤੁਸੀਂ ਕਿਹਨੂੰ ਸੁਣਾ ਸੁਣਾ ਡਏ ਆ ਗੱਲਾਂ ਕਰਨ? ਜੇ ਮੈਂ ਚੁੱਪ ਕਰਕੇ ਬੈਠੀ ਆ ਤੇ ਤੁਹਾਨੂੰ ਚੰਗੀ ਨਹੀਂ ਲੱਗਣ ਦੀ? ਮੈਂ ਰਾਤ ਦੇ ਤੁਹਾਡੇ ਕੰਮ ਵੇਖਣ ਦੀ ਆ।
ਨੀ ਤੂੰ ਕਾਹਦੇ ਮੇਰੇ ਕੰਮ ਵੇਖਣ ਨੀ, ਬੈਠੀ ਰਹੋ ਜਾ ਕੇ।
ਤੇ ਮਾਸੀ ਜੀ, ਮੈਂ ਤੇ ਚੁੱਪ ਕਰਕੇ ਬੈਠੀ ਆ, ਤੁਹਾਡੀਆਂ ਹੀ ਸੁਣਦੇ ਆ ਆਪਾਂ, ਕਈ ਦਿਨ ਹੋ ਗਏ ਆ। ਜੇ ਅਸੀਂ ਚੁੱਪ ਕੀਤੇ ਆ ਨਾ ਤੇ ਸਾਨੂੰ ਚੁੱਪ ਹੀ ਰਹਿਣ ਦਿਓ, ਸਾਡਾ ਮੂੰਹ ਨਾ ਹੀ ਖੁਲਾਓ ਤੇ ਚੰਗੀ ਗੱਲ ਵਾ। ਮੈਂ ਤੁਹਾਨੂੰ ਨਾ ਇੱਕ ਗੱਲ ਕਹਿਨੀ ਆ ਵੀ ਕੁੜੀ ਸਾਡੀ ਨੂੰ ਤਾਂ ਤੁਸੀਂ ਤੰਗ ਕੀਤਾ ਵਾ, ਇਹ ਨਾ ਹੋਵੇ ਵੀ ਹੁਣ ਜੇ ਆਪਾਂ ਇੱਥੇ ਆਏ ਆ ਤੇ ਕੰਮ ਜ਼ਿਆਦਾ ਵਾਜੇ।
ਨੀ ਤੂੰ ਇੱਕ ਵਾਰੀ ਵਧਾ ਕੇ ਵੇਖ ਲਾ, ਤੂੰ ਖੋਲ ਲੈ ਮੂੰਹ ਜਿਹੜਾ ਖੋਲਣਾ ਵਾ। ਅੱਗੇ ਕਿਹੜਾ ਤੁਹਾਡੇ ਬੰਦ ਵਾ? ਨਾ ਉਹਦਾ ਬੰਦ ਵਾ ਨਾ ਤੇਰਾ ਬੰਦ ਵਾ। ਤੇ ਜਾਣਾ ਵਾ ਨਾ ਤੇ ਨਿਕਲ ਜਾਓ ਇੱਧਰ ਨੂੰ, ਜੇ ਨਹੀਂ ਨਾ ਨਿਕਲਣਾ ਤੇ ਮੈਨੂੰ ਤਰੀਕਾ ਦੂਜਾ ਵੀ ਹੈਗਾ ਵਾ, ਮੈਂ ਧੱਕੇ ਮਾਰ ਕੇ ਕੱਢਣਾ ਤੁਹਾਨੂੰ ਬਾਹਰ। ਨਹੀਂ ਇਹ ਸਾਰੀਆਂ ਮਿਹਰਬਾਨੀਆਂ ਤੁਹਾਡੀਆਂ ਵਾ। ਜੇ ਮੇਰੀ ਕੁੜੀ ਸੀ ਨਾ, ਉਹ ਵੀ ਤੁਸੀਂ ਹੁਣ ਹਟਾਤੀ ਸਾਰਾ ਰਲ ਮਿਲ ਕੇ।
ਅਸੀਂ ਮਾਸੀ ਜੀ ਕਦੀ ਹਟਾਈ ਆ? ਨਾਲੇ ਕੀ ਤੁਸੀਂ ਕੱਢਣ ਦੀਆਂ ਗੱਲਾਂ ਕਰਨ ਦੇ ਸਾਨੂੰ ਇਥੋਂ? ਸਾਡੀ ਧੀ ਦਾ ਘਰ ਵਾ, ਅਸੀਂ ਉਹਦਾ ਕਰਕੇ ਆਏ ਆ, ਤੁਹਾਡੇ ਮੂੰਹ ਨੂੰ ਨਹੀਂ ਆਏ, ਠੀਕ ਵਾ ਨਾ?
ਜੇ ਸਾਡੇ ਮੂੰਹ ਨੂੰ ਨਾ ਆਏ ਤੇ ਉਧਰ ਨੂੰ ਤੁਰਦੀ ਹੋ। ਮੈਂ ਇਹਦੀਆਂ ਗੱਲਾਂ ਦੀ ਨਹੀਂ ਮੈਂ ਗਾਹਕ।
ਕਿਉਂ ਜਾਈਏ ਆਪਾਂ? ਜੇ ਤੁਸੀਂ ਇਹ ਗੱਲ ਤੇ ਆਏ ਆ ਨਾ ਤੇ ਆਪਾਂ ਇੱਥੇ ਹੀ ਰਵਾਂਗੇ। ਕਿੱਡੀਆਂ ਤੁਸੀਂ ਗੱਲਾਂ ਮਾਰਨ ਦੇ ਆ।
ਸ਼ਰਮ ਨਾ ਤੁਹਾਨੂੰ ਆਏਗੀ ਇੱਥੇ ਰਹਿੰਦਿਆਂ ਨੂੰ।
ਤੁਸੀਂ ਤਾਂ ਬਹੁਤ ਚੰਗੀਆਂ ਡੇ ਕਰਨ।
ਆਹ ਵੀ ਸ਼ਰਮ ਨਾ ਤੁਹਾਨੂੰ ਆਊਗੀ ਰਹਿੰਦਿਆਂ ਨੂੰ ਇੱਥੇ।
ਮੇਰੀ ਗੱਲ ਸੁਣੋ, ਜੇ ਧੀ ਹੋ ਗਈ ਆ ਤੁਸੀਂ ਉਹਨੂੰ ਕਈ ਕੁਛ ਸੁਣਾਉਂਦੇ ਆ ਵੀ ਉਹ ਪੱਥਰ ਵਾ ਤੇ ਉਹ ਆ ਵਾ। ਕੀ ਗੱਲ ਤੁਹਾਡੀ ਨਹੀਂ ਜੰਮੀ? ਤੁਹਾਡੇ ਕੋਲ ਨਹੀਂ ਹੈਗੀ?
ਜਿਸ ਤਰ੍ਹਾਂ ਮੇਰੀ ਧੀ ਨਾਲ ਕੀਤੀਆਂ ਵਾ ਨਾ ਇਹਨਾਂ ਨੇ, ਉਦਾਂ ਹੀ ਇਹਦੇ ਨਾਲ ਕਰਨੀਆਂ ਨੇ ਮੈਂ।
ਕਰਨੀਆਂ ਤੁਸੀਂ ਉਹਦੇ ਨਾਲ ਕੀ ਉਹ ਡਈ ਕਰਨਾ?
ਆਹੋ, ਮੈਨੂੰ ਡਰ ਨਹੀਂ ਪੈ ਗਿਆ ਨਾ ਮੈਨੂੰ ਮੁੰਡੇ ਦਾ ਤੇ ਨਾ ਡਰ, ਨਾ ਮੈਨੂੰ ਨੂੰਹ ਦਾ ਡਰ ਵਾ।
ਤੁਹਾਨੂੰ ਤਾਂ ਡਰ ਕਿਸੇ ਦਾ ਵੀ ਨਹੀਂ ਹੈਗਾ।
ਆਹ ਵੀ ਜਿੱਦਾਂ ਮੇਰੀ ਧੀ ਨਾਲ ਕਰਨ ਡਏ ਸੀ, ਉਦਾਂ ਹੀ ਕਰਨੀ ਇਹਨਾਂ ਦੀ ਧੀ ਨੇ।
ਧੀ ਦਾ ਤੁਹਾਨੂੰ ਦੁੱਖ ਵਾ। ਉਹਦੀ ਬਸ ਇੱਕੋ ਗੱਲ ਹੀ ਫੜੀ, ਮੇਰੀ ਧੀ ਨਾ ਆਹ ਕੀਤਾ, ਮੇਰੀ ਧੀ ਨਾ ਉਹ ਕੀਤਾ। ਤੇ ਉਹ ਮਾਸਾ ਜੀ ਦਾ ਕੀ ਕਸੂਰ ਵਾ?
ਅੱਛਾ ਮਾਸਾ ਜਿੰਨੀ ਹੈ ਕਸੂਰ ਸਾਰਾ ਉਹਦਾ ਜਿਹਨੇ ਜੰਮ ਕੇ ਬੈਠੀ ਹੈ ਜਿਹੜੀ ਸਾਡਾ ਕੋਈ।
ਮਾਸੀ ਖਬਰਦਾਰ, ਜੇ ਹਾਂ ਗੱਲ ਦੁਬਾਰਾ ਕੀਤੀ ਨਾ ਤੇ ਫਿਰ ਵੇਖ ਲਿਓ।
ਤੂੰ ਕਰ ਲੈ ਜੋ ਕਰਨਾ ਵਾ, ਆਈ ਤੇ ਹੈਗੀ ਆ ਤੂੰ, ਕਰ ਲੋ ਜੋ ਕਰਨਾ ਵਾ।
ਕਰ ਲੈ ਜੋ ਕਰਨਾ। ਤੁਹਾਡੇ ਵੀ ਧੀ ਹੈਗੀ ਆ, ਜਾਂ ਤਾਂ ਹੋਏ ਵੀ ਨਹੀਂ ਹੈਗੀ ਤਾਂ ਤੁਸੀਂ ਗੱਲਾਂ ਕਰੋ।
ਮੈਂ ਕਿਹੜਾ ਆਖਿਆ ਮੇਰੀ ਧੀ ਹੈ ਨਹੀਂ ਆ?
ਤੇ ਫਿਰ ਕਿਉਂ ਡੇ ਉਹਨੂੰ ਗੱਲਾਂ ਕਰਨ ਤੁਸੀਂ?
ਜਿੱਦਾਂ ਮੇਰੀ ਧੀ ਨਾਲ ਇਹਨਾਂ ਨੇ ਕੀਤੀ, ਉਤਰੇ ਮੈਂ ਕਰਦੀ। ਮਨ 'ਚ ਵੀ ਗੁੱਸਾ ਵਾ ਵੀ ਮੇਰੇ ਨਾਲ ਘਰ ਵਿੱਚ ਆਹ ਕੁਛ ਬਣ ਡਿਆ ਵਾ। ਤੇ ਜਦੋਂ ਦੀ ਸਵਾਣੀ ਆ ਗਈ ਆ ਤੇ ਰੋਟੀ ਦਾ ਟੁੱਕ ਨਹੀਂ ਕਿਤੇ ਫੜਾ ਕੇ ਵੇਖਿਆ ਵੀ ਉਹ ਕਿੱਦਾਂ ਫੜਾਈਦਾ ਵਾ।
ਮਾਸੀ ਫੜਾਉਂਦੀ ਰਹੀ ਆ ਉਹ, ਠੀਕ ਵਾ ਨਾ?
ਨਾ।
ਮੈਨੂੰ ਭੁਲੇਖਾ ਨਹੀਂ ਆ।
ਪਹਿਲਾਂ ਪਹਿਲਾਂ ਆਂਦੀ ਮੁੰਡਾ ਕਾਲਾ ਵਾ, ਮੇਰੇ ਪਸੰਦ ਨਹੀਂ, ਮੁੰਡਾ ਪਸੰਦ ਵੀ ਆ ਗਿਆ।
ਤੇ ਜੇ ਘਰ ਵਸਣ ਦਿਆ ਵਾ, ਤੁਹਾਨੂੰ ਚੰਗਾ ਨਹੀਂ ਲੱਗਣ ਦਿਆ?
ਨਹੀਂ, ਮੈਨੂੰ ਨੀ ਚੰਗਾ ਲੱਗਣ ਡਿਆ, ਮੇਰੇ ਨਾਲ ਨੇਕੀਆਂ ਨਹੀਂ ਕੀਤੀਆਂ ਇਹਨੇ।
ਤੇ ਬਹੁਤ ਸੋਹਣੀ ਡੇ ਕਰਨ, ਨਹੀਂ ਚੰਗਾ ਲੱਗਣ ਦਿਆ ਤੇ।
ਆਹ ਜਿੱਦਾਂ ਮੇਰੇ ਨਾਲ ਕੀਤੀਆਂ ਸੀ ਨਾ, ਉਦਾਂ ਹੀ ਹੋਣੀਆਂ ਨੇ ਹੁਣ ਇਹਦੇ ਨਾਲ ਵੀ।
ਮਾਵਾਂ ਨਾ ਪੁੱਤਾਂ ਦੇ ਘਰ ਵਸਾਉਂਦੀਆਂ ਵਾ, ਉਜਾੜਦੀਆਂ ਨਹੀਂ ਆ ਤੁਹਾਡੇ ਵਾਂਗੂ।
ਜੇ ਮੇਰੇ ਘਰ ਵਿੱਚ ਕੁਛ ਹੋ ਗਿਆ ਨਾ ਤੇ ਤੁਹਾਨੂੰ ਸਾਰਿਆਂ ਨੂੰ ਜੇਲ੍ਹ 'ਚ ਪਹੁੰਚਾਉਂਗੀ, ਤੁਹਾਨੂੰ ਉੱਥੇ ਪਹੁੰਚਾਉਂਗੀ, ਤੁਹਾਨੂੰ ਪਾਣੀ ਦਾ ਘੁੱਟ ਨਾ ਮਿਲੇਗਾ ਕਿਤੇ।
ਤੇ ਪਚਾ ਲਓ ਤੁਸੀਂ,
ਭਾਬੀ,
ਆਹੋ,
ਪਚਾ ਕੇ ਵੇਖ ਲਓ।
ਛੱਡੋ ਤੁਸੀਂ।
ਪਹੁੰਚਾਉਣਾ ਹੀ ਆ ਤੁਹਾਨੂੰ ਜੇ ਇਹ ਗੱਲ ਤੇ ਆਏ ਆ ਤੁਸੀਂ ਤੇ।
ਮਾਤਾ, ਹੱਦ ਹੋ ਗਈ ਤੁਹਾਡੇ ਵਾਲੀ।
ਕਾਹਦੀ ਹੱਦ ਹੋ ਗਈ ਆ ਨੀ?
ਰਿਸ਼ਤੇਦਾਰ ਤੇ ਛੱਡ ਦਿਆ ਕਰੋ।
ਰਿਸ਼ਤੇਦਾਰ ਬਹੁਤ ਘੱਟ ਕਰਨ ਦੇ ਗਾੜੀਆਂ।
ਸੰਦੀਪ ਨੂੰ ਤਾਂ ਬੋਲਣ ਦਾ ਹੀ ਨਹੀਂ ਪਤਾ ਹੈਗਾ।
ਹੈਂ,
ਜੇ ਮੈਂ ਬੈਠੀ ਆ ਚੁੱਪ ਕਰਕੇ, ਜਾਣ ਜਾਣ ਕੇ ਛੇੜਨ ਦੇ ਆ।
ਕੀ ਤੈਨੂੰ ਛੇੜਿਆ ਵਾ? ਗੱਲ
ਜੇ ਬਹੁਤੀ ਗੱਲ ਵਾ ਨਾ ਤੇ ਕੁੜੀ ਨੂੰ ਆਪਾਂ ਨਾਲ ਲੈ ਜਾਂਦੇ ਆ, ਗੱਲਾਂ ਨਹੀਂ ਸੁਣਨੀਆਂ ਆਪਾਂ
ਲੈ ਜਾਓ,
ਚਲੋ ਭਾਬੀ
ਤੁਹਾਡੀਆਂ।
ਜਾ ਲੈ ਜਾਓ, ਜਿੱਥੇ ਜਾਣਾ ਲੈ ਜਾਓ ਇਹਨੂੰ।
ਅੰਦਰ ਰਹਿਣ ਦਿਓ ਇਹਨਾਂ ਨੂੰ, ਇਹਨਾਂ ਦਾ ਤੇ ਕੰਮ
ਉਹ ਗੱਲ ਹੀ ਕਰੀ ਜਾਂਦੇ ਆ।
ਆਹੋ, ਕੰਮ ਹੋ ਗਿਆ ਇਹਨਾਂ ਦਾ।
ਹੀ ਇਹੋ ਹੋ ਗਿਆ ਹੁਣ।
ਜਿਹੋ ਜਿਹੀ ਨਨਾਣ ਉਹੋ ਜਿਹੀ ਭਰਜਾਈ ਰਲੀ ਹੈ ਨਾਲ। ਤੇ ਸੱਚੀਆਂ ਸੁਣਾਈਆਂ ਨੇ ਕਿਤਾਂ ਦੌੜੀਆਂ ਨੇ ਮੈਂ ਹੁਣ ਨਨਾਣ ਭਰਜਾਈ ਏ। ਇਦਾਂ ਹੀ ਕੱਢਣੀਆਂ ਪੈਣੀਆਂ ਨੇ ਇੱਥੋਂ ਇਹ। ਜਿੰਨੇ ਤੱਕ ਧੱਕੇ ਨਾ ਨਾ ਇਹਨਾਂ ਨੂੰ ਵੱਜੇ, ਉਨੇ ਤੱਕ ਨਿਕਲਣਾ ਨਹੀਂ ਇੱਥੋਂ ਇਹਨਾਂ ਨੇ।
ਅੱਜ ਤੇ ਮੰਮੀ ਨੇ ਕੋਈ ਕਸਰ ਨਹੀਂ ਛੱਡੀ।
ਕਿਉਂ, ਕੀ ਗੱਲ ਹੋਈ ਆ?
ਮੇਰੇ ਭਰਾ ਭਰਜਾਈ ਵੀ ਨਹੀਂ ਛੱਡੇ। ਇੰਨੀ ਬੇਇੱਜ਼ਤੀ ਕੀਤੀ ਭਰਜਾਈ ਦੀ। ਉਹ ਸਗੋਂ ਮੈਨੂੰ ਕਹਿਣ ਡੇ ਸੀ ਕਿ ਚੱਲ ਸੰਦੀਪ, ਕੋਈ ਗੱਲ ਨਹੀਂ, ਅਸੀਂ ਚੁੱਪ ਕਰਕੇ ਇੱਥੋਂ ਚੱਲ ਜਾਣਾ ਵਾ। ਮੰਮੀ ਨੇ ਲਾ ਲਾ ਕੇ ਗੱਲਾਂ ਉਹ ਕੀਤੀਆਂ ਵਾ ਨਾ, ਜਿਹੜੀ ਕਹਿਣ ਦੀ ਗੱਲ ਨਹੀਂ ਆ।
ਸੰਦੀਪ, ਇਹਦਾ ਹੋ ਗਿਆ ਦਿਮਾਗ ਖਰਾਬ, ਹੁਣ ਇਹਨੇ ਰਿਸ਼ਤੇਦਾਰ ਵੀ ਨਹੀਂ ਛੱਡੇ ਇਹਨੇ।
ਹੱਦ ਹੋ ਗਈ ਆ। ਜਿਹੜੀ ਵੀ ਗੱਲ ਕਰਨੀ ਸੀ ਮੇਰੇ ਨਾਲ ਗੱਲ ਕਰਦੇ, ਉਹਨਾਂ ਨੂੰ ਕੀ ਲੋੜ ਹੀ ਦੱਸਣ ਦੀ?
ਹੁਣ ਗਈ ਕਿੱਥੇ ਆ?
ਇੱਥੇ ਬਾਹਰ ਹੀ ਹੋਣੇ ਆ ਕਿਤੇ ਕੇ।
ਐਡਾ ਜਿਹਾ ਦਿਮਾਗ ਖਰਾਬ ਹੋਇਆ ਇਹਦਾ ਕਿਤੇ।
ਮੈਨੂੰ ਤੇ ਸਮਝ ਨਹੀਂ ਆਉਂਦੀ ਮਾਤਾ ਦੀ ਕਿ ਇਹ ਚਾਹੁੰਦੀ ਕੀ ਆ।
ਹੁਣ ਮੇਰੀ ਗੱਲ ਸੁਣ, ਉਹ ਇੱਥੇ ਵਰਨਗੇ ਵਿਚਾਰੇ ਉਹ, ਜਿੱਦਾਂ ਬੇਇੱਜ਼ਤੀ ਕੀਤੀ ਹੋਣੀ ਇਹਨੇ।
ਜੇ ਇੱਥੇ 24 ਘੰਟੇ ਕਪੱਤ ਰਹਿਣਾ ਵਾ ਨਾ, ਮੈਂ ਕੁੜੀ ਨੂੰ ਲੈ ਕੇ ਪੇਕੇ ਚੱਲ ਜਾਣਾ, ਮੈਂ ਨੀ ਗਾ ਰਹਿਣਾ ਹੈਗਾ ਇੱਥੇ।
ਉਹ ਸੰਦੀਪ, ਇੱਥੇ ਵਸਣਾ ਆਪਾਂ, ਇਹਦੀ ਹਿੱਕ ਤੇ ਵਸ ਕੇ ਦੱਸ ਫਿਰ ਇਦਾਂ ਕਰਦੀ ਆ ਤੇ।
ਕਾਹਦਾ ਵਸਣ ਵਾ? ਜੋ ਸਵੇਰ ਤੋਂ ਉੱਠੀਦਾ ਵਾ ਨਾ, 24 ਘੰਟੇ ਬਸ ਇਹੋ ਰੌਲਾ ਪਿਆ ਰਹਿੰਦਾ ਵਾ।
ਉਹ ਇਹਨੂੰ ਮੱਥਾ ਲਾਉਣਾ ਛੱਡ ਦੇ, ਠੀਕ ਹੈ ਨਾ? ਆਪਣੀ ਰੋਟੀਆਂ ਆਪੇ ਪਕਾਵੇ ਤੇ ਆਪੇ ਖਾਵੇ।
ਉਹ ਵਿਚਾਰੇ ਕੀ ਸੋਚਣ ਡੇ ਹੋਣਗੇ? ਮੰਮੀ ਨੇ ਤੇ ਉਹਨਾਂ ਦੇ ਮੂੰਹ ਤੇ ਕਹਿਤਾ ਕਿ ਚੱਲ ਜਾਓ ਇੱਥੋਂ, ਨਿਕਲ ਜਾਓ, ਕੀ ਕਰਨ ਡੇ ਤੁਸੀਂ ਇੱਥੇ? ਮੈਨੂੰ ਤੇ ਸਮਝ ਨਹੀਂ ਆਉਂਦੀ ਮਾਤਾ ਦੀ। ਮਾਤਾ ਨੇ ਪਤਾ ਨਹੀਂ ਕੀ ਕਰਨਾ ਸਾਡੇ ਨਾਲ। ਅਰੇ ਕਿਹੜਾ ਖਾਲੀ ਹੱਥ ਆਏ ਸੀ, ਸਭ ਕੁਝ ਲੈ ਕੇ ਹੀ ਆਏ ਸੀ।
ਸੰਦੀਪ, ਮੇਰੀ ਸੁਣ ਗੱਲ, ਇੱਕ ਗੱਲ ਮੰਨ, ਚੁੱਪ ਕਰਕੇ ਨਾ ਸਭ ਕੋ ਅੱਡੋ ਅੱਡ ਕਰ ਲਾ ਅੱਜ। ਇਹ ਆਪਣੀ ਪਕਾਵੇ ਤੇ ਅਸੀਂ ਆਪਣੀ ਪਕਾਉਨੇ ਆ। ਜੇ ਤੇ ਕਪੱਤ ਘਰ ਚੋਂ ਮੁਕਾਉਣਾ ਵਾ ਨਾ, ਤੇ ਇਦਾਂ ਕਰਨਾ ਹੀ ਪੈਣਾ ਈ ਓ।
ਅੱਗੇ ਕਿਹੜਾ ਮਾਤਾ ਮੇਰੀ ਹੱਥ ਦੀ ਰੋਟੀ ਖਾਂਦੀ ਆ? ਭਾਂਡੇ ਉਹਨਾਂ ਨੇ ਬਾਹਰ ਵਾਲੀ ਰਸੋਈ 'ਚ ਰੱਖੇ ਆ। ਜਦੋਂ ਕੋਈ ਆਉਂਦਾ ਵਾ ਨਾ, ਗੱਲਾਂ ਮੈਨੂੰ ਹੁੰਦੀਆਂ ਵਾ, ਇਹਨਾਂ ਦਾ ਕੀ ਜਾਣ ਡਿਆ ਵਾ?
ਹੁਣ
ਲੋਕਾਂ ਨੇ ਕਹਿਣਾ ਵਾ ਨੂੰਹ ਨਹੀਂ ਚੰਗੀ ਹੈਗੀ, ਪਰ ਇਹ ਥੋੜੀ ਪਤਾ ਵਾ ਕਿ ਸੱਸ ਨਹੀਂ ਚੰਗੀ।
ਹੁੰਦੀਆਂ ਨਾ ਗੱਲਾਂ ਤਾਂ ਹੁੰਦੀਆਂ ਰਹਿਣ, ਚੁੱਪ ਕਰਕੇ ਨਾ ਅੱਡ ਹੋ ਜਾਈਏ ਆਪਾਂ।
ਤੂੰ ਕੱਲ ਹੀ ਹੁਣ ਮੂੰਹ ਜਿਹਾ ਬਣਾ ਕੇ ਬਹਿ ਗਈ ਆ। ਜੋ ਹੋਣਾ ਸੀ ਉਹ ਤੇ ਹੋ ਗਿਆ ਵਾ। ਨਾਲੇ ਉਹਨਾਂ ਦੇ ਘਰ ਦਾ ਮਸਲਾ ਵਾ, ਅਸੀਂ ਨਹੀਂ ਉੱਥੇ ਬੋਲ ਸਕਦੇ ਕੁਛ ਵੀ।
ਕਿਉਂ ਬੋਲ ਕਿਉਂ ਨਹੀਂ ਸਕਦੇ? ਮੈਂ ਕਿੰਨੀ ਕੁ ਵਾਰ ਉਥੋਂ ਬੇਇੱਜ਼ਤੀ ਕਰਵਾ ਕੇ ਆਵਾਂ? ਜੇ ਆਪਾਂ ਅੱਗੇ ਗਏ ਸੀ ਉਦੋਂ ਵੀ ਇਹਦੀ ਸੱਸ ਨੇ ਇਦਾਂ ਬੋਲੀ ਸੀ, ਜੇ ਹੁਣ ਗਏ ਆ ਤੇ ਚੁੱਪ ਕੀਤਿਆਂ ਨੂੰ ਨਹੀਂ ਬਹਿਣ ਦੇਣ ਦੇ। ਚੰਗੀ ਭਲੀ ਮੈਂ ਮੰਜੇ ਤੇ ਬੈਠੀ ਸੀ, ਜਾਣ ਜਾਣ ਕੇ ਗੱਲਾਂ ਲਾ ਲਾ ਕਰਨ ਦੇ ਸੀ। ਇਹ ਭਲਾ ਕਿੱਧਰ ਦਾ ਚੱਜ ਹੋਇਆ? ਇਹਦਾ ਮਤਲਬ ਇਹ ਥੋੜਾ ਵਾ ਵੀ ਜੇ ਅਸੀਂ ਕੁੜੀ ਵਾਲੇ ਆ ਤੇ ਇਹਨਾਂ ਦੇ ਥੱਲੇ ਲਾ ਕੇ ਰਹੀਏ।
ਅਸੀਂ ਉਹਦੀ ਸੱਸ ਕੋ ਕੀ ਲੈਣਾ, ਗੱਲ ਤੇ ਪ੍ਰਾਹੁਣੇ ਦੀ ਆ ਨਾ। ਉਹ ਤੇ ਵਿਚਾਰਾ ਆਪ ਸ਼ਰਮਿੰਦਾ ਹੋਇਆ ਹੈ, ਤੇ ਕੀ ਗੱਲਬਾਤ ਕਰਦੇ ਉਹਨਾਂ ਵੀ ਮਾਂ ਤੇਰੀ ਨੇ ਇਦਾਂ ਕਿਹਾ ਵਾ।
ਹੁਣ ਤੁਸੀਂ ਵੀ ਸਿਆਣੇ ਆ, ਫਿਰ ਵੀ ਨਾ ਸਗਨ ਦਾ ਕੰਮ ਹੀ ਇੱਕ ਹਿਸਾਬ ਦਾ, ਧੀ ਦੀ ਲੋਹੜੀ ਹੀ, ਤੇ ਕੀ ਇਹਨਾਂ ਨੇ ਕੰਮ ਕੀਤਾ? ਜੇ ਹੁਣ ਆਪਾਂ ਗਏ ਸੀ ਤੇ ਉਥੇ ਖਾਲੀ ਹੱਥ ਥੋੜਾ ਪਹੁੰਚ ਗਏ ਸੀ। ਦੂਣਾ ਆਪਾਂ ਖਰਚਾ ਕੀਤਾ ਤੇ ਅਗਲਿਆਂ ਨੇ ਸਾਨੂੰ ਕੀ ਦੇ ਕੇ ਤੋਰਿਆ? ਬੇਇੱਜ਼ਤੀ ਕਰਵਾ ਕੇ ਫੇਰ ਕੱਢਿਆ ਉਥੋਂ।
ਚੱਲ ਰੁਪਿੰਦਰ, ਤੂੰ ਠੰਡੀ ਰਹਿ, ਐਵੇਂ ਨਾ ਗੁੱਸਾ ਕਰੀ ਜਾ ਉਹਨਾਂ ਦੀ ਗੱਲ ਦਾ ਹੁਣ।
ਨਹੀਂ, ਮੈਂ ਗੁੱਸਾ ਕਿਉਂ ਨਾ ਕਰਾਂ? ਤੁਸੀਂ ਤਾਂ ਇੰਨੀ ਗੱਲ ਕਹਿ ਕੇ ਸਾਰ ਦਿੰਦੇ ਆ।
ਉਹ ਹੁਣ ਲਾਂਭਾ ਦਈਏ ਕਿਹਨੂੰ? ਕੁੜੀ ਨੂੰ ਦਈਏ? ਉਹਦੇ ਵਿਚਾਰੀ ਆਪ ਬੜੀ ਦੁਖੀ ਆ ਉਹਦੇ ਹੱਥੋਂ।
ਗੱਲ ਉਹ ਨਹੀਂ ਗੀ ਹੈਗੀ, ਫਿਰ ਵੀ ਬੰਦੇ ਨੂੰ ਥੋੜਾ ਬਹੁਤਾ ਚਾਹੀਦਾ ਵਾ ਵੀ ਰਿਸ਼ਤੇਦਾਰ ਆਏ ਆ ਤੇ ਕਿੱਦਾਂ ਕਿਸੇ ਨਾਲ ਬੋਲਣਾ ਤੇ ਕਿੱਦਾਂ ਨਹੀਂ। ਉਹਨਾਂ ਨੂੰ ਤਾਂ ਬੋਲਣ ਦਾ ਪਤਾ ਹੀ ਨਹੀਂ ਹੈਗਾ।
ਰੁਪਿੰਦਰ, ਕੁੜੀ ਨੂੰ ਫੋਨ ਲਾ ਕੇ ਕਹਿ ਵੀ ਤੂੰ ਅੱਡ ਹੋ ਜਾ, ਤੂੰ ਸੱਸ ਕੋ ਕੀ ਲੈਣਾ ਵਾ? ਭਾਂਡੇ ਭੁੰਡੇ ਜਿਹੜੇ ਆ ਨਾ ਆਪਣੇ ਅਲੱਗ ਕਰ ਲਾ, ਇਹਨੂੰ ਆਪੇ ਅਕਲ ਆ ਜਾਣੀ ਆ ਜਦੋਂ ਲਾਉਣੀਆਂ ਪਈਆਂ ਠੰਡ 'ਚ ਰੋਟੀਆਂ ਇਹਨੂੰ। ਇਹ ਲੱਗੀ ਆ ਕੁੜੀ ਦੇ ਮਗਰ, ਕੁੜੀ ਇਹਨੂੰ ਫੋਨ ਤੇ ਸਲਾਹਾਂ ਦੇਈ ਜਾਂਦੀ ਆ ਤੇ ਉਦਾਂ ਹੀ ਕਰੀ ਜਾਂਦੀ ਆ।
ਤੁਸੀਂ ਤਾਂ ਹਾਂ ਗੱਲਾਂ ਕਰੀ ਜਾਂਦੇ ਆ, ਪਰ ਮੈਨੂੰ ਪੁੱਛ ਕੇ ਵੇਖੋ ਨਾ ਜਿੱਦਾਂ ਮੇਰੀ ਬੇਇੱਜ਼ਤੀ ਹੋਈ ਆ। ਮੈਂ ਤਾਂ ਹੁਣ ਨਾ ਇੱਕੋ ਮਨ ਚ ਧਾਰਿਆ ਵਾ ਕਿ ਜਿੰਨਾ ਤੱਕ ਕੁੜੀ ਅੱਡ ਨਹੀਂ ਨਾ ਹੁੰਦੀ, ਮੈਂ ਨਾ ਉੱਥੇ ਵੜੀ, ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ, ਮੈਂ ਨਾ ਉੱਥੇ ਗਈ। ਹੁਣ ਵੇਖਿਓ ਸਹੀ, ਤੁਸੀਂ ਜਾਣਾ ਤੇ ਚੱਲ ਜਿਓ।
ਰੁਪਿੰਦਰ, ਹਾਂ ਕਿਦਾਂ ਦੀ ਗੱਲ ਹੋਈ ਭਲਾ? ਜਾਣਾ ਕਿਉਂ ਨਹੀਂ ਆ? ਅਸੀਂ ਤੇ ਆਪਣੀ ਕੁੜੀ ਕੋ ਜਾਣਾ ਵਾ। ਅਸੀਂ ਆਪਣੀ ਕੁੜੀ ਨਾਲ ਮਿਲਣਾ ਵਰਤਣਾ ਕਿ ਜਾਂ ਉਹਨਾਂ ਮਿਲਣਾ ਵਰਤਣਾ ਵਾ?
ਸੱਸ ਤਾਂ ਉਹਦੀ ਉੱਥੇ ਹੀ ਹੈ ਨਾ, ਉਹਨਾਂ ਨੇ ਨਾ ਕਿਤੇ ਚੱਲ ਜਾਣਾ। ਤੁਸੀਂ ਭਾਵੇਂ ਜਿੱਦਾਂ ਮਰਜ਼ੀ ਕਹੀ ਜਾਓ, ਪਰ ਮੈਂ ਨਾ ਵੜੀ ਉੱਥੇ ਹੁਣ।
ਉਹ ਚੱਲ ਚੰਗਾ ਬਾਬਾ, ਕਿਤੇ ਫੋਨ ਲਾ ਕੇ ਕੁੜੀ ਨੂੰ ਨਾ ਇੰਨੀ ਗੱਲ ਕਹਿ ਦੀ, ਅੱਗੇ ਬੜੀ ਦੁਖੀ ਆ ਉਹ।
ਕਿਉਂ? ਮੈਂ ਤਾਂ ਕਹਿ ਦੇਣਾ ਵਾ ਸੰਦੀਪ ਨੂੰ ਵੀ, ਸੰਦੀਪ ਜਦੋਂ ਵੱਖਰੀ ਹੋ ਜਾਏਗੀ ਨਾ ਉਦੋਂ ਸਾਨੂੰ ਸੱਦ ਲਈ, ਅਸੀਂ ਨਹੀਂ ਹੁਣ ਆਉਣਾ ਹੈਗਾ।
ਆਹ ਇੰਨੀ ਗੱਲ ਤੂੰ ਜ਼ਰੂਰ ਕਹਿਣੀ ਆ, ਕੱਲੀ ਇਹੋ ਸਲਾਹ ਦੇ ਉਹਨੂੰ ਵੀ ਇਹਦੇ ਨਾਲੋਂ ਅੱਡ ਹੋ ਜਾ।
ਇਹ ਚੰਗਾ ਕੰਮ ਕੀਤਾ ਭਲਾ ਉਹਨਾਂ ਨੇ, ਕਾਹਦਾ ਨਿਆਣਾ ਹੋ ਗਿਆ ਘਰ ਦੇ ਵਿੱਚ, ਘਰ ਹੀ ਚੁੱਕਣੇ ਲੈ ਲੈਣਾ ਵਾ।
ਉਹ ਮੇਰੀ ਗੱਲ ਸੁਣ, ਤੂੰ ਚੁੱਪ ਕੀਤੀ ਰਹਿ, ਤੂੰ ਉਹਨਾਂ ਨੂੰ ਫੋਨ ਕਰੀ, ਮੈਂ ਆਪੇ ਗੱਲ ਕਰ ਲੂੰਗਾ ਉਹਨਾਂ। ਮੈਂ ਕੁੜੀ ਨੂੰ ਸਮਝਾ ਲੂੰਗਾ ਕਿ ਕੀ ਕਰਨਾ ਤੇ ਕੀ ਨਹੀਂ।
ਚਲੋ ਠੀਕ ਆ, ਕਰਦੇ ਰਹੋ।
ਸੱਸ ਦੀ ਵੀ ਗਲਤੀ ਆ ਵੀ ਦੱਸ ਜੇ ਅਸੀਂ ਉੱਥੇ ਗਏ ਆ ਤੇ ਤੇਰਾ ਕੀ ਫਰਜ਼ ਬਣਦਾ ਸਾਨੂੰ ਬੋਲਣ ਦਾ? ਹੁਣ ਇਹਨੇ ਤਾਂ ਗੁੱਸਾ ਕਰਨਾ ਹੀ ਆ, ਜਾਂ ਤੇ ਮੁੰਡਾ ਮਾੜਾ ਹੋਵੇ ਨਾ ਸਾਡੇ ਨਾਲ ਤੇ ਤਾਂ ਵਾ, ਉਹ ਤੇ ਵਿਚਾਰਾ ਕੋਈ ਗੱਲ ਹੀ ਨਹੀਂ ਕਰਦਾ, ਆਪ ਸ਼ਰਮਿੰਦਾ ਹੋਇਆ ਫਿਰਨ ਡਿਆ ਕਿ ਮੈਂ ਕੀ ਜਵਾਬ ਦੇਵਾਂ ਇਹਨਾਂ ਨੂੰ।
ਉਹ ਅੰਦਰ ਹੀ ਦੱਸ ਦਿੰਦੀ ਕਿਹੜੀ ਗੱਲ ਦੱਸਣੀ ਆ।
ਆਓ ਤੇ ਸਹੀ, ਜੇ ਉੱਥੇ ਡੈ ਪਏ ਨਾ ਗੱਲ ਕਰਨ ਤੇ ਤੁਹਾਨੂੰ ਮਾਤਾ ਦਾ ਤੇ ਪਤਾ ਹੀ ਆ ਕਿ ਕਿਦਾਂ ਦਾ ਸੁਭਾਅ ਉਹਨਾਂ ਦਾ।
ਗੱਲ ਕਿਹੜੀ ਇਹ ਵੀ ਦੱਸ ਦੇ ਮੈਨੂੰ।
ਘਰ ਚੋਂ ਕਪੱਤ ਨੀਗਾ ਖਤਮ ਹੋਣਾ ਤੇ ਇਹਦਾ ਇੱਕੋ ਹੱਲ ਵਾ, ਘਰ 'ਚ ਕੰਧ ਕੱਢੋ, ਫੇਰ ਹੀ ਮੈਂ ਰਹਿਣਾ ਇੱਥੇ।
ਸੰਦੀਪ, ਤੇਰਾ ਹੋ ਗਿਆ ਦਿਮਾਗ ਖਰਾਬ। ਨਿੱਕੀਆਂ ਮੋਟੀਆਂ ਘਰ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਇਹਦਾ ਮਤਲਬ ਇਹ ਥੋੜੀ ਆ ਕਿ ਘਰ 'ਚ ਕੰਧ ਕੱਢ ਦੇਣੀ ਆ। ਕੱਲਾ ਕੱਲਾ ਮੈਂ ਹੈਗਾ ਵਾਂ, ਲੋਕਾਂ ਸੌ ਸੌ ਗੱਲਾਂ ਕਰਨੀਆਂ ਵਾ ਵੀ ਮਾਂ ਨਾਲ ਕੰਧ ਕੱਢ ਕੇ ਬਹਿ ਗਿਆ ਵਾ।
ਤੇ ਹੋਰ ਫਿਰ ਮੈਂ ਕੀ ਕਰਾਂ? ਮੇਰੇ ਰਿਸ਼ਤੇਦਾਰਾਂ ਨੂੰ ਜਲੀਲ ਕੀਤਾ ਵਾ ਨਾ ਇਹਨੇ, ਤੇ ਕੀ ਕਰ ਸਕਦੀ ਫਿਰ ਮੈਂ? ਇਹੋ ਹੱਲ ਵਾ ਇਹਦਾ।
ਸੰਦੀਪ, ਜਿਹੜਾ ਤੈਨੂੰ ਮੈਂ ਕੰਮ ਕਿਹਾ ਹੋਣਾ ਉਹ ਕਰ ਲਾ। ਆਪਣੀ ਪਕਾਓ ਤੇ ਆਪਣੀ ਖਾਓ ਤੇ ਨਾ ਬੁਲਾਇਆ ਕਰ।
ਇੰਨੇ ਚਾਵਾਂ ਨਾਲ ਉਹ ਆਏ, ਸਾਰਾ ਸਮਾਨ ਲਿਆਂਦਾ ਉਹਨਾਂ ਨੇ, ਕਿੰਨਾ ਚਾਅ ਸੀ ਉਹਨਾਂ ਨੂੰ ਕਿ ਕੁੜੀ ਦੀ ਲੋਹੜੀ ਮਨਾਉਣੀ ਆਪਾਂ, ਤੇ ਮਾਤਾ ਨੇ ਕੀ ਕੀਤਾ? ਮੈਂ ਬਥੇਰੀ ਚੰਗੀ ਬਣ ਕੇ ਵੇਖ ਲਿਆ ਵਾ, ਪਰ ਮਾਤਾ ਨੇ ਨਹੀਂ ਸੁਧਰਨਾ ਹੈਗਾ।
ਮੇਰੀ ਸੁਣ ਲੈ ਗੱਲ, ਹੋਰ ਜੋ ਮਰਜ਼ੀ ਕਰ, ਬੁਲਾਉਣਾ ਉਹਨੂੰ ਬੁਲਾ, ਨਹੀਂ ਬੁਲਾਉਣਾ ਨਾ ਬੁਲਾ, ਪਰ ਘਰ 'ਚ ਕੰਧ ਨਹੀਂ ਉਹ ਨਿਕਲਣੀ। ਸੰਦੀਪ, ਮੈਨੂੰ ਤੇ ਇਹ ਹੀ ਕਿ ਮਾਰਾ ਥੋੜੇ ਦਿਨ ਗੁੱਸੇ ਹੋਊਗੀ ਤੇ ਹਟ ਜੂਗੀ ਬਾਅਦ ਚੋਂ, ਪਰ ਇਹਨੇ ਨਹੀਂ ਹਟਣਾ। ਤੂੰ ਇਦਾਂ ਕਰਿਆ ਕਰ, ਇਹਨੂੰ ਚੋਪੜ ਕੇ ਨਾ ਇਹਦੀ ਰੋਟੀ ਦੇ ਦਿਆ ਕਰ ਤੇ ਬੁਲਾਇਆ ਨਾ ਕਰ।
ਮੇਰੇ ਕੋਲ ਨਹੀਂ ਪਰੌਂਠੇ ਪਕਾ ਕੇ ਦਿੱਤੇ ਜਾਂਦੇ। ਮੈਂ ਤੁਹਾਨੂੰ ਗੱਲ ਦੱਸ ਦਿੱਤੀ ਆ, ਤੁਸੀਂ ਕੰਧ ਕੱਢਣੀ ਆ ਕਿ ਮੈਨੂੰ ਰੱਖਣਾ ਵਾ, ਇਹੀ ਫੈਸਲਾ ਮੇਰਾ।
ਮੈਂ ਤਾਂ ਨਾ ਇਹਨਾਂ ਦੋਵਾਂ ਦੇ ਵਿੱਚ ਫਸ ਗਿਆ ਵਾਂ। ਇਹ ਸਾਰਾ ਕਲੇਸ਼ ਨਾ ਮੰਮੀ ਦਾ ਵਾ। ਜੇ ਘਰ 'ਚ ਕੰਧ ਕੱਢਾਂ ਤੇ ਬੇਇੱਜ਼ਤੀ ਹੁੰਦੀ ਆ, ਤੇ ਜੇ ਨਾ ਕੱਢਾਂ ਤੇ ਸੰਦੀਪ ਕਹਿੰਦੀ ਮੈਂ ਛੱਡ ਕੇ ਚੱਲ ਜਾਣਾ ਵਾ।